ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਇੱਕ ਪਿਛਲੇ ਦਿਨੇ ਯੂਪੀ ਦੀ ਖਬਰ ਆਈ, ਉਹਦੀ ਵੀਡੀਓ ਵਾਇਰਲ ਹੋਈ ਸੀ ਬਹੁਤ ਜ਼ਿਆਦਾ ਕਿ ਗਰੀਬਾਂ ਦੀ ਝੌਂਪੜੀਆਂ ਉੱਤੇ ਜੋ ਪ੍ਰਸ਼ਾਸਨ ਨੇ, ਯੂਪੀ ਸਰਕਾਰ ਨੇ, ਯੋਗੀ ਸਰਕਾਰ ਨੇ ਜੋ ਬੁਲਡੋਜ਼ਰ ਚਲਾਏ, ਉਹ ਵੀਡੀਓ ਦੇ ਵਿੱਚ ਦੇਖਣੇ ਵਿੱਚ ਆਇਆ ਕਿ ਛੋਟੀ ਜਿਹੀ ਬੱਚੀ ਨੇ ਪੁਲਿਸ ਵਾਲਿਆਂ ਨੂੰ ਬੇਨਤੀ ਕੀਤੀ ਕਿ ਮੇਰਾ ਸਮਾਨ ਅੰਦਰ ਪਿਆ ਝੌਂਪੜੀ ਦੇ ਵਿੱਚ, ਉਹ ਮੈਂ ਚੱਕ ਲਾਂ। ਅਤੇ ਝੌਂਪੜੀ ਵਿੱਚ ਪੁਲਿਸ ਵਾਲਿਆਂ ਨੇ ਇਸ਼ਾਰਾ ਕਰਿਆ ਜੇਸੀਬੀ ਦੇ ਡਰਾਈਵਰ ਨੂੰ ਕਿ ਦੋ ਮਿੰਟ ਰੁਕ ਜਾ, ਬੱਚੇ ਨੂੰ ਆਪਣਾ ਸਮਾਨ ਚੱਕ ਲੈਣ ਦਿਓ। ਅਤੇ ਜਦੋਂ ਬੱਚੀ ਆਪਣਾ ਸਮਾਨ ਚੱਕ ਕੇ ਵਾਪਸ ਆ ਰਹੀ ਸੀ ਤਾਂ ਪੁਲਿਸ ਵਾਲਿਆਂ ਨੇ ਦੇਖਿਆ, ਮੀਡੀਆ ਨੇ ਵੀ ਦਿਖਾਇਆ, ਉਹਦੇ ਹੱਥ ਵਿੱਚ ਕਿਤਾਬਾਂ ਸੀ ਅਤੇ ਕੱਪ ਕਾਪੀਆਂ ਸੀ ਅਤੇ ਉਹਦਾ ਜਿਹੜਾ ਸਕੂਲੀ ਬੈਗ ਸੀ, ਉਹ ਚੱਕ ਕੇ ਫਟਾਫਟ ਬਾਹਰ ਨੂੰ ਭੱਜੀ ਆ ਰਹੀ ਸੀ। ਸੇ ਇੱਥੇ ਵੱਖ-ਵੱਖ ਨਜ਼ਰੀਏ ਨਾਲ ਦੇਖਣ ਵਾਲੇ ਲੋਕਾਂ ਨੇ ਉਸ ਨੂੰ ਆਪਣੇ ਆਪਣੇ ਤਰੀਕੇ ਨਾਲ ਸਮਝਿਆ ਅਤੇ ਬਹੁਤ ਤਰ੍ਹਾਂ ਦੇ ਲੋਕਾਂ ਨੇ ਉਹਦੇ ਪਰ ਕੁਛ ਕੁਛ ਜਿਹੜੀ ਟਿੱਪਣੀਆਂ ਵੀ ਕਰੀ ਹੋਈ ਸੀ। ਅਤੇ ਇੱਕ ਬੱਚਾ ਲਾਲ ਉਮੇਸ਼ ਨੇ ਉਹਦੇ 'ਤੇ ਕਵਿਤਾ ਲਿਖੀ ਆ। ਕਵਿਤਾ ਹਿੰਦੀ 'ਚ ਹੈ, ਮੈਂ ਪੜ੍ਹਨ ਦੀ ਕੋਸ਼ਿਸ਼ ਕਰਦਾ ਅਤੇ ਜੇ ਤੁਹਾਨੂੰ ਵਧੀਆ ਲੱਗੀ ਤਾਂ ਇਸ ਨੂੰ ਜਿਹੜੀ ਆ ਸ਼ੇਅਰ ਜ਼ਰੂਰ ਕਰਿਓ। ਉਹ ਕੀ ਲਿਖਦਾ ਆ, ਹਿੰਦੀ ਦੇ ਵਿੱਚ ਹੈ। हमें ज़मीन चाहिए, सारा आसमान तुम रख लो। हमें संविधान चाहिए, गीता कुरान तुम रख लो। हमें रोटी चाहिए इज्जत की, आध्यात्मिक ज्ञान सारा तुम रख लो। हमें रोज़गार चाहिए, व्रत ध्यान सारा तुम रख लो। हमें विचार चाहिए, ये मूर्ति तुम रख लो। हमें कलम चाहिए, ये तीर कमान तुम रख लो। हमें सम्मान चाहिए, तुम ये भगवान रख लो। हमें आज़ादी।